ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਮੈਂ JS Sandhu ਇੱਕ ਛੋਟਾ ਜਿਹਾ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਕਾਫੀ ਦੇਰ ਤੋਂ ਵੀਡੀਓ ਨਹੀਂ ਬਣਾਇਆ ਤੇ ਜ਼ਰੂਰੀ ਲੱਗਾ ਮੈਨੂੰ ਕੁਝ ਤੁਹਾਨੂੰ ਦਿਖਾਲਣ ਵਾਲੇ ਆ ਪਲਾਂਟਸ, ਤੇ ਆ ਜਾਓ ਜਲਦੀ ਜਲਦੀ ਮੈਂ ਤੁਹਾਨੂੰ ਆਪਣਾ garden ਸ਼ੇਅਰ ਕਰਦਾ ਜੀ, ਉਹਦੇ ਵਿਊਜ਼ ਦੇਖੋ। ਇਹ ਆਹ ਦੇਖੋ, ਇਹ ਪਲਾਂਟ ਤੁਸੀਂ ਇਹ ਪਹਿਲਾਂ ਦੇਖਿਆ ਹੋਊਗਾ, ਹੁਣ ਤਾਂ ਕਾਫੀ ਵੱਡਾ ਹੋ ਗਿਆ। ਇਹ avocado ਦਾ ਪਲਾਂਟ ਹੈ ਜੀ ਤੇ ਬਹੁਤ ਵਧੀਆ ਚੱਲ ਰਿਹਾ। ਇਹਦੀ ਫਰੂਟਿੰਗ ਹਾਲੇ ਨਹੀਂ ਆਈ, ਦੇਖੋ ਕਦੋਂ ਆਉਂਦੀ ਆ, ਕਿਉਂਕਿ ਫਸਟ ਟਾਈਮ ਆ, ਮੈਨੂੰ ਵੀ ਨਹੀਂ ਪਤਾ ਇਹਨੇ ਕਿਹੋ ਜਿਹਾ ਕਰਨਾ। ਇਹ ਬੀਜੂ ਪਲਾਂਟ ਆ, ਗ੍ਰਾਫਟਡ ਨਹੀਂ। ਗ੍ਰਾਫਟਡ ਵੀ ਮੈਂ ਲਾਏ ਆ ਕੁਛ, ਪਰ ਇਹ ਉਹ ਹਾਲੇ ਇੰਨੀ ਵਧੀਆ ਚੰਗੀ ਤਰ੍ਹਾਂ ਨਹੀਂ ਚੱਲ ਰਹੇ ਜਿਹੜੇ ਜਿੱਦਾਂ ਇਹ ਪਲਾਂਟ ਚੱਲਦਾ। ਤੇ ਇੱਕ ਓਵਰਆਲ ਜਿਹਾ ਲੁੱਕ ਇਸ ਵੱਡੇ ਬਾਗ ਦਾ, garden ਦਾ, ਜਿਹੜੀ ਦਿਖਾਲਣਾ ਸੀ ਤੁਹਾਨੂੰ ਮੈਂ, ਇਸ ਕਰਕੇ ਵੀਡੀਓ ਬਣਾ ਰਿਹਾ। ਐਪਲ ਇਸ ਵੇਲੇ ਆਪਣਾ ਪੂਰੇ ਜੋਬਨ ਤੇ ਆ, ਫੁੱਲ ਆਏ ਹੋਏ ਜਿਹੜੇ, ਤੇ ਤੁਹਾਨੂੰ ਇਸ ਕਰਕੇ ਦਿਖਾਲਣ ਲਈ ਲੈ ਕੇ ਆਇਆ। ਤੇ ਇਹ ਦੇਖੋ, ਤੁਹਾਨੂੰ ਉਹ ਅੱਗੇ ਵੀ ਪਲਾਂਟਸ ਦੇ ਵਿੱਚ ਲੈ ਕੇ ਜਾਣਾ ਜਿਹੜੇ ਐਪਲ ਦੇ ਜ਼ਿਆਦਾ ਲੱਗੇ ਹੋਏ ਆ। ਹਾਂਜੀ, ਇਸੇ ਤਰ੍ਹਾਂ ਬਣੇ ਰਹੋ ਮੇਰੇ ਨਾਲ। ਇਹ ਇਹ ਤੁਹਾਨੂੰ ਮੈਂ ਦਿਖਾਲਦਾ, ਚੀਕੂ ਨੂੰ ਵੀ ਪਹਿਲੀ ਵਾਰ ਫਲ ਆਏ ਸ਼ੁਰੂ ਹੋਏ ਆ ਹੁਣ। ਇਹ ਅੰਬ ਦਾ ਇੱਕ ਦਰਖਤ ਆ, ਗ੍ਰਾਫਟਡ ਪਲਾਂਟ ਆ, ਬਹੁਤ ਸਾਈਜ਼ੇਬਲ, ਐਡਾ ਵੱਡਾ ਅੰਬ ਲੱਗਦਾ ਇਹਨੂੰ ਤੇ ਵਧੀਆ ਵੈਰਾਈਟੀ ਆ ਜੀ। ਆ ਜਾਓ ਬਾਗ ਦੇ ਅੰਦਰ ਨੂੰ ਚੱਲਦੇ ਆ। ਬੱਗੂ ਗੋਸ਼ਾ, ਜਿਹਨੂੰ ਆਪਾਂ ਸੌਫਟ ਪੀਅਰ ਕਹਿੰਦੇ ਆ, ਇਹ ਕੁਛ ਉਹਦੇ ਪਲਾਂਟ ਆ। ਫਿਗ ਆ। ਇਹ ਦੇਸੀ ਅੰਬ ਦਾ ਇੱਕ ਪਲਾਂਟ ਜੀ, ਬੜੇ ਮਿੱਠੇ ਅੰਬ ਇਹਦੇ ਵੀ। ਇਹ ਪਲਾਂਟ ਹੈਗਾ ਮਲਕਾ ਦਾ, ਮੈਂਗੋ ਦਾ, ਛੋਟਾ ਆ, ਕਾਫੀ ਕੋਰ ਆਈ ਆ। ਆ ਜਾਓ ਅੱਗੇ, ਮੋਟਾ ਜਿਹਾ ਚੱਕਰ ਇੱਕ ਲਵਾ ਦਿੰਦਾ ਤੁਹਾਡਾ। ਖਾਸ ਜਿਹੜਾ ਦਿਖਾ ਲੈਣ ਵਾਲਾ ਤੁਹਾਨੂੰ ਇਹ ਆ ਵੀ ਐਪਲ, ਮੈਂ ਤੁਹਾਨੂੰ ਦਿਖਾ ਲੈਣਾ ਵੀ ਐਪਲ ਨੂੰ ਫੁੱਲ ਬਹੁਤ ਆਇਆ ਆ, ਫਲ ਕਿੰਨਾ ਕੁ ਸੈੱਟ ਹੋਊਗਾ ਇਹ ਹਲੇ ਦੇਖਦੇ ਹਾਂ ਆਪਾਂ। ਇਹ ਅੰਬ ਦੇਖੋ ਤੁਸੀਂ, ਛੋਟੇ ਛੋਟੇ ਪਲਾਂਟਸ ਨੂੰ ਆ ਮਲਕਾ ਤੇ ਉਹ ਜਿਹੜਾ ਅਮਰਪਾਲੀ, ਇਹਨਾਂ ਨੂੰ ਚੰਗਾ ਕੋਰ ਆਇਆ ਆ। ਇਹ ਆ ਜੀ ਆਲੂ ਬੁਖਾਰਾ, ਜਿਹਨੂੰ ਪਲਮ ਕਹਿੰਦੇ ਆਪਾਂ। ਇਹਦੀ ਸਾਰੀ ਲਾਈਨ ਆਲੂ ਬੁਖਾਰੇ ਦੀ ਆ। ਇਹ ਇਹਨਾਂ ਨੂੰ ਵੀ ਕਾਫੀ ਫੁੱਲ ਆਏ ਸੀ, ਤਾਂ ਹੁਣ ਫਰੂਟ ਸੈੱਟ ਹੋ ਰਿਹਾ। ਦੇਖੋ ਐਦਾਂ ਫੁੱਲ ਝੜ ਕੇ ਫਰੂਟ ਸੈੱਟ ਹੋ ਰਿਹਾ।
ਇਹ ਸਾਰਾ ਆਲੂ ਬੁਖਾਰੇ ਦੀ ਆ ਉਹ ਧੁਰ ਤੱਕ ਲਾਈਨਾਂ ਜਿਹੜੀਆਂ ਉਹਦੀਆਂ ਜੀ। ਇਹ ਹੈ ਜੀ ਆਪਣੇ ਐਪਲ ਦਾ garden. ਇਹਦੇ ਵਿੱਚ ਆ ਸਿਟਰਸ ਦਾ ਡੇਜ਼ੀ, ਜਿਹਨੂੰ ਆਪਾਂ ਦੇਖਦੇ ਹੁੰਦੇ ਹਾਂ ਵੀ ਅਕਤੂਬਰ ਦੇ ਵਿੱਚ ਫਰੂਟ ਹੋ ਜਾਂਦਾ, ਆ ਜਾਂਦਾ, ਬੜਾ ਮਿੱਠਾ ਹੁੰਦਾ। ਇਹ ਉਹ ਸਿਟਰਸ ਫਰੂਟ ਆ ਡੇਜ਼ੀ। ਇਹ ਕੁਛ ਉਹਦੇ ਪਲਾਂਟ ਆ। ਇਹ ਐਪਲ ਦਾ garden ਹੈ ਜੀ। ਇਹਦੇ ਵਿੱਚ ਅੱਗੇ ਮੈਂ ਤੁਹਾਨੂੰ ਦੱਸੀਆਂ ਵੈਰਾਈਟੀਆਂ anna, dorset golden ਤੇ hariman ninety-nine। ਇਹ ਪਲਾਂਟ ਤਾਂ ਮੈਂ ਕਾਫੀ ਲਾਏ ਸੀ, ਪਰ ਇਹ ਹੁਣ ਆਪਣੇ ਮੌਸਮ ਦੇ ਹਿਸਾਬ ਨਾਲ ਜਿਹੜੇ ਕੁਛ ਸਰਵਾਈਵ ਕਰ ਗਏ ਆ, ਕੁਛ ਮਰੇ ਵੀ ਆ। ਜਿੱਦਾਂ ਖੜ੍ਹੇ ਖੜ੍ਹੇ ਵੱਡੇ ਵੱਡੇ ਹੋ ਕੇ ਪਲਾਂਟ ਸੁੱਕ ਗਏ, ਪਰ ਜਿਹੜੇ ਚੱਲ ਰਹੇ ਆ ਉਹਨਾਂ ਨੂੰ ਚੰਗੀ ਫਲਾਵਰਿੰਗ ਹੋਈ ਹੋਈ ਆ। ਇਹ ਦੇਖੋ, ਇਹ ਦੇਖੋ, ਜਿਹੜੇ ਮਰਦੇ ਪਲਾਂਟ ਉਹ ਇੱਦਾਂ ਇੱਦਾਂ ਮਰੇ ਆ। ਦੇਖੋ, ਹਲੇ ਇਹਨੂੰ ਕਹਿ ਵੀ ਨਹੀਂ ਸਕਦੇ ਸੁੱਕ ਗਿਆ, ਪਰ ਇਹ ਫੁੱਟ ਰਿਹਾ ਆ, ਪਰ ਉਨੀ ਜ਼ੋਰ ਦੀ ਚੰਗੀ ਤਰ੍ਹਾਂ ਚੱਲ ਨਹੀਂ ਰਿਹਾ। ਕੁਛ ਸੁੱਕਾ ਆ, ਕੁਛ ਆ ਰਹੇ ਆ ਪੱਤੇ, ਕੁਛ ਫੁੱਲ ਆ ਰਹੇ ਆ। ਗੱਲ ਐਪਲ ਦੀ ਸਾਡੇ ਇਹ ਆ ਵੀ ਐਪਲ ਸਾਡੇ ਹੋ ਤਾਂ ਜਾਂਦਾ, ਇਹ ਤਾਂ ਸਾਨੂੰ ਪਤਾ ਲੱਗ ਗਿਆ ਵੀ ਫਲਾਵਰਿੰਗ ਹੁੰਦੀ ਆ, ਬੂਟਾ ਵੀ ਬਚ ਜਾਂਦਾ, ਪਰ ਇਹਦੀ ਜ਼ਿਆਦਾ ਜਿਹੜੀ ਪ੍ਰੋਬਲਮ ਆ ਰਹੀ ਉਹ ਮੈਨੂੰ ਇਹ ਲੱਗਦੀ ਆ ਵੀ ਇਹ ਫ- ਇੱਥੇ ਫਰੂਟ ਸੈੱਟ ਇੱਥੇ ਬਹੁਤ ਘੱਟ ਹੁੰਦਾ, ਝੜ ਜਾਂਦਾ ਫਰੂਟ। ਅਤੇ ਉਹ ਮੈਂ ਕੁਛ ਐਤਕੀ ਥੋੜ੍ਹੀਆਂ ਜਿਹੀਆਂ ਮਿਨਰਲਸ ਦੀਆਂ ਸਪਰੇਆਂ ਕੀਤੀਆਂ ਸੀ। ਕੁਛ ਇੱਕ ਕਿਸੇ ਨੇ ਸੱਜਣ ਨੇ ਦੱਸਿਆ ਸੀ ਬੋਰਨ ਦੀਆਂ ਸਪਰੇਅ ਕਰੋ, ਉਹ ਕਰਕੇ ਦੇਖ ਲੈਂਦੇ ਐਤਕੀ ਫਿਰ ਇਸ ਵਾਰ ਕਿੰਨਾ ਕੁ ਫ ਫਰੂਟ ਸੈੱਟ ਹੁੰਦਾ। ਚਲੋ, ਇਹ ਜੋ ਦੇਖਣ ਨੂੰ ਸੋਹਣੇ ਲੱਗਦੇ ਪਲਾਂਟ, ਇੰਨੇ ਹੀ ਬਹੁਤ ਵਧੀਆ, ਅਤੇ ਕੁਛ ਨਾ ਕੁਛ ਫਰੂਟ ਆਊਗਾ ਤਾਂ ਸੋਹਣਾ ਲੱਗੂਗਾ। ਦੇਖੋ ਤੁਸੀਂ ਕਿੰਨਾ ਸੋਹਣਾ ਵਿਊ ਬਣਦਾ। ਇਹ ਇੰਨੀ ਇੰਨੀ ਬਹੁਤ ਦੂਜੀ ਸੰਤੁਸ਼ਟੀ ਹੁੰਦੀ ਆ ਵੀ ਪੰਜਾਬ ਦੇ ਵਿੱਚ ਐਪਲ, ਪੰਜਾਬ ਦੇ ਵਿੱਚ ਕਸ਼ਮੀਰ ਵਰਗੇ, ਹਿਮਾਚਲ ਵਰਗੇ ਨਜ਼ਾਰੇ ਜੇ ਦੇਖਣ ਨੂੰ ਮਿਲਦੇ ਹੋਣ ਤਾਂ ਸੋਹਣਾ ਲੱਗਦਾ ਦੇਖਣ ਨੂੰ। ਅਤੇ ਬਹੁਤਾ ਨਹੀਂ, ਕੁਛ ਪਰਸੈਂਟ ਤਾਂ ਫਰੂਟ ਸੈੱਟ ਹੋਊਗਾ। ਅਤੇ ਆ ਕਾਫੀ ਸ਼ਹਿਦ ਦੀਆਂ ਮੱਖੀਆਂ ਜ਼ੋਰੋ ਸ਼ੋਰਾਂ ਨਾਲ ਆਪਣੀ ਪੋਲੀਨੇਸ਼ਨ ਦੇ ਕੰਮ 'ਤੇ ਲੱਗੀਆਂ ਆ। ਉਮੀਦ ਹੈ ਤੁਹਾਨੂੰ ਪਸੰਦ ਆ ਰਿਹਾ ਹੋਊਗਾ ਐਪਲ ਦਾ ਇਹ ਬਗੀਚਾ। ਕਾਫੀ ਪਲਾਂਟ ਹਾਲੇ ਵੀ ਬਚੇ ਹੋਏ ਆ ਜੀ। ਮੈਂ ਵੀ ਬੜੀ ਦੇਰ ਬਾਅਦ ਇੱਥੇ ਚੱਕਰ ਮਾਰਿਆ। ਮੈਂ ਅੱਜ ਆਇਆ ਤਾਂ ਮੈਂ ਦੇਖਿਆ ਸੀ ਫੁੱਲ ਕਾਫੀ ਆਏ, ਮੈਂ ਕਿਹਾ ਚਲੋ ਵੀਡੀਓ ਸ਼ੂਟ ਕਰ ਹੀ ਦੇਵਾਂ ਇੱਕ। ਜਿੱਥੋਂ ਜਿੱਥੋਂ ਕੁਛ ਐਪਲ ਦੇ ਪਲਾਂਟ ਪਹਿਲਾਂ ਮਰ ਗਏ ਸੀ, ਉੱਥੇ ਅਸੀਂ ਇਹ ਡੇਜ਼ੀ ਸਿਟਰਸ ਫਰੂਟ ਦੀਆਂ ਕੁਛ ਵੈਰਾਈਟੀਆਂ ਲਗਾਤੀਆਂ ਸੀ। ਆਹ ਦੇਖੋ ਜਿੱਦਾਂ ਇਹ ਚੱਲਦੀਆਂ ਜੀ।
ਆਲੂ ਬੁਖਾਰਾ ਵੀ ਵਧੀਆ ਮੈਨੂੰ ਲੱਗਦਾ ਵੀ ਹੋ ਜਾਊਗਾ, ਤਾਂ ਇਹ ਵੀ ਇੱਕ ਚੰਗੀ ਗੱਲ ਆ ਵੀ ਪੰਜਾਬ 'ਚ ਜੇ ਆਲੂ ਬੁਖਾਰਾ ਵਧੀਆ ਹੋ ਜਾਏ ਤਾਂ। ਇਹਨੂੰ ਇੱਕ ਇਹ ਆ ਵੀ ਇਹਨੂੰ ਆਪ ਪਰਿੰਦੇ ਬਹੁਤ ਖਰਾਬ ਕਰਦੇ ਆ, ਇਹ ਕਾਫੀ ਇਹਨਾਂ ਦੀ ਪਹਿਰਾ ਰੱਖਣਾ ਪੈਂਦਾ ਜੇ ਫਰੂਟ ਬਚਾਉਣਾ ਤਾਂ, ਲੱਗ ਜੂ ਪਤਾ। ਇਹ ਜਿਹਨੂੰ ਆਪਾਂ ਕਹਿੰਦੇ ਆ ਫਰੂਟ, ਮੈਨੂੰ ਹੁਣ ਇਹਦਾ ਨਾਂ ਭੁੱਲ ਗਿਆ, ਪਰਸੀਮਨ। ਪਰਸੀਮਨ ਤੁਸੀਂ ਸੁਣਿਆ ਹੀ ਹੋਣਾ, ਬੜਾ ਮਿੱਠਾ ਜਿਹਾ ਇੱਕ ਟਮਾਟਰ ਵਰਗੀ ਸ਼ੇਪ ਵਰਗਾ ਫਰੂਟ ਹੁੰਦਾ। ਇਹ ਡੋਰਮੈਂਟ ਹੋਇਆ ਸੀ ਬੂਟਾ, ਹੁਣ ਇਹਨੂੰ ਆ ਰਹੇ ਆ ਪੱਤੇ ਆ ਦੇਖੋ। ਪਰਸੀਮਨ ਦੇ ਵੀ ਹੈਗੇ ਪਲਾਂਟ ਕਾਫੀ। ਇਹ ਇਸ ਤਰੀਕੇ ਨਾਲ ਇਹ ਐਪਲ ਦਾ ਵੀ ਤੁਹਾਡਾ ਚੱਕਰ ਲਵਾਤਾ। ਹੁਣ ਤੁਹਾਨੂੰ ਡਰੈਗਨ ਫਰੂਟ ਤੇ ਲੈ ਆਇਆ। ਡਰੈਗਨ ਫਰੂਟ ਤੁਹਾਨੂੰ ਪਿਛਲੀ ਵੀ ਇੱਕ ਵੀਡੀਓ ਮੈਂ ਪਾਈ ਸੀ, ਚੱਲ ਰਿਹਾ, ਵਧੀਆ ਚੱਲ ਰਿਹਾ। ਤੇ ਇਹਨੂੰ ਹੁਣ ਡ੍ਰਿਪ ਇਰੀਗੇਸ਼ਨ ਲੱਗੀ ਆ, ਤਾਂ ਹੁਣ ਇਹਨੂੰ ਐਨ ਪੀ ਕੇ ਅਸੀਂ ਥੋੜ੍ਹਾ ਥੋੜ੍ਹਾ ਇਹਨੂੰ ਦੇਈ ਜਾਂਦੇ ਹਾਂ। ਤੇ ਕੁਛ ਕਟਾਈ ਛਟਾਈ ਕੀਤੀ ਇਹਦੀ, ਕਿਉਂਕਿ ਜਿੱਦਾਂ ਇੱਕੋ ਸ਼ੂਟ ਆ ਵੀ ਇੱਕੋ ਹੀ ਜਾਣੀ ਚਾਹੀਦੀ ਹੈ ਤਾਂ ਨੂੰ ਇੱਦਾਂ ਇਹ ਜਾ ਕੇ ਫਿਰ ਆਹ ਲਾਤੀਆਂ ਆ ਤਾਰਾਂ ਇੱਥੇ, ਹੁਣ ਇਹਦੀ ਕਨੋਪੀ ਬਣ ਜਾਣੀ ਆ। ਇਹੋ ਜਿਹਾ ਲੁੱਕ ਦਿੰਦਾ ਇਹ। ਆਹ ਦੇਖੋ, ਮਤਲਬ ਵਿੱਚ ਬਾਂਸ ਦੀਆਂ ਸੋਟੀਆਂ ਇਸ ਕਰਕੇ ਵੀ ਉਹਨਾਂ ਜਿਹੜੇ ਵਿੱਚ ਵਾਲੇ ਬੂਟੇ ਉਹਨਾਂ ਨੂੰ ਸਪੋਰਟ ਹੋ ਜਾਏ ਤੇ ਉੱਪਰ ਇਹ ਤਾਰਾਂ ਤੱਕ ਆ ਜਾਣ। ਇਹੋ ਜਿਹਾ ਵਿਊ ਬਣਦਾ। ਇਹ ਇੱਕ ਏਕੜ ਦੇ ਲਾਗੇ, ਇੱਕ ਏਕੜ ਤੋਂ ਜ਼ਿਆਦਾ ਆ ਇਹ ਲਾਇਆ। ਇਹ ਪਲਾਂਟਸ ਦੀ ਗਿਣਤੀ ਮੇਰਾ ਖਿਆਲ ਛੇ ਕੁ ਹਜ਼ਾਰ ਪਲਾਂਟ ਸੀਗਾ, ਉਹਦੇ ਵਿੱਚੋਂ ਕੁਛ ਰਹਿ ਗਏ ਹੋਣਗੇ, ਕੁਛ ਜਿਹੜੇ ਰਹਿ ਗਏ ਆ ਕੱਟ, ਉਹਨਾਂ ਦੀ ਥਾਂ 'ਤੇ ਨਵੇਂ ਪਲਾਂਟ ਕਟਿੰਗ ਤੋਂ ਤਿਆਰ ਕਰਾਂਗੇ, ਗਾਂਹ ਲਾ ਦਾਂਗੇ। ਅੰਦਾਜ਼ਾ ਇਹੀ ਆ ਕਿ ਛੇ ਕੁ ਹਜ਼ਾਰ ਪਲਾਂਟ ਆ। ਹੁਣ ਇਸ ਟਾਈਮ ਇਹਨਾਂ ਨੂੰ ਆਊਗਾ, ਇਸ ਇਸ ਸਾਲ ਇਹਨੂੰ ਫਰੂਟਿੰਗ ਹੋਊਗੀ। ਸੋ ਇਹੋ ਜਿਹੀ ਲੁੱਕ ਆ। ਇੱਧਰੋਂ ਇਹ ਦੂਸਰਾ ਬਾਗ ਜਿਹੜਾ ਤੁਹਾਨੂੰ ਦਿਖਾ ਲਿਆ ਸੀ, ਇਹ ਲੀਚੀ ਦਾ ਪਲਾਂਟ ਆ, ਤੀਜੇ ਕੁ ਸਾਲ 'ਚ ਆ। ਇਹ ਲੀਚੀ ਕਾਫੀ ਟਾਈਮ ਲੈ ਜਾਂਦੀ, ਛੇ ਸੱਤ ਸਾਲ ਲੈ ਜਾਂਦੀ ਆ ਫਲ ਲੈਣ ਨੂੰ। ਨਾਲ ਆੜੂ ਆ, ਵਿੱਚ ਅੰਬ ਆ, ਵਿੱਚ ਆਲੂ ਬੁਖਾਰਾ। ਸੋ ਇਹ ਸੀਗਾ ਇੱਧਰਲਾ ਝਾਕਾ। ਹੁਣ ਤੁਹਾਨੂੰ ਦੂਸਰੇ garden ਦਾ ਵੀ ਥੋੜ੍ਹਾ ਜਿਹਾ ਦਿਖਾ ਕੇ ਇੱਕੋ ਵੀਡੀਓ 'ਚ ਸਮੇਟਦਾ ਜੀ। ਆਜੋ ਚੱਲੀਏ। ਹਾਂਜੀ, ਆ ਫੁੱਲਾਂ 'ਚੋਂ ਤੁਹਾਨੂੰ ਲੰਘਾਉਂਦਾ ਮੈਂ ਦਿਖਾਲਦਾ ਅੱਗੇ ਵੀ ਪਟੂਨੀਆਂ ਤੇ ਗਜਨੀਆਂ ਕਿੰਨਾ ਸੋਹਣਾ ਰੰਗ ਬੰਨੀ ਪਏ ਆ। ਇਹ ਦੇਖੋ, ਤੇ ਹੋਰ ਮੈਂ ਤੁਹਾਨੂੰ ਦਿਖਾਲਦਾ ਵੀ ਇੱਕ ਅੰਬ ਆ ਮੇਰੇ ਕੋਲ, ਬਹੁਤ ਵਧੀਆ ਦੇਸੀ ਵੈਰਾਈਟੀ ਆ, ਪਰ ਸਾਈਜ਼ ਬੜਾ ਵੱਡਾ ਆ। ਇਹ ਸਾਨੂੰ ਫਰੂ ਉਹਦਾ ਨਾਮ ਨਹੀਂ ਪਤਾ, ਮੈਂ ਅੱਗੇ ਬਹੁਤ ਵਾਰੀ ਦਿਖਾ ਲਿਆ ਤੁਹਾਨੂੰ। ਉਹਨੂੰ ਵੀ ਇਸ ਵੇਲੇ ਕੋਰ ਬਹੁਤ ਆਈ ਆ। ਆਹ ਦੇਖੋ ਤੁਸੀਂ, ਪਹਿਲਾਂ ਤਾਂ ਕਿੰਨੂ ਦੇਖੋ, ਇਹਨੂੰ ਅਸੀਂ ਲਾਸਟ ਤੱਕ ਬਚਾ ਕੇ ਰੱਖਿਆ ਆ। ਇਹ ਜਦ ਕਿ ਇਹਦਾ ਹੁਣ ਟਾਈਮ ਖਤਮ ਹੋ ਚੁੱਕਾ ਫਰੂਟਾਂ ਦਾ, ਪਰ ਫਿਰ ਵੀ ਇੱਦਾਂ ਹੀ ਵੀ ਜਿੱਦਾਂ ਥੋੜ੍ਹੇ ਥੋੜ੍ਹੇ ਕਰਕੇ, ਜੇ ਸਾਰੇ ਤੋੜ ਲਏ ਤਾਂ ਇੱਕਦਮ ਖਤਮ ਹੋ ਜਾਣੇ, ਇਸ ਕਰਕੇ ਬਚਾਏ ਹੋਏ ਆ। ਆਹ ਦੇਖੋ ਜਿਹੜਾ ਅੰਬ ਤੁਹਾਨੂੰ ਮੈਂ ਦਿਖਾ ਲੈਣਾ ਸੀ, ਇਹਨੂੰ ਫਰੂਟਿੰਗ ਦੇਖੋ ਸੈੱਟ ਕਿੰਨੀ ਕੁ ਹੋਊਗੀ ਇਹ ਤਾਂ ਦੇਖਦੇ ਹਾਂ, ਪਰ ਕੋਰ ਬਹੁਤ ਆਇਆ ਆ। ਇਹ ਥੱਲੇ ਉਸ ਜਗ੍ਹਾ ਪੱਕੀ ਹੋਣ ਕਰਕੇ ਸਾਨੂੰ ਜਾਲ ਲਾਉਣਾ ਪੈਂਦਾ ਇਹਦੇ ਥੱਲੇ, ਕਿਉਂਕਿ ਅੰਬ ਦਾ ਸਾਈਜ਼ ਬਹੁਤ ਵੱਡਾ ਆ, ਇਹ ਟੁੱਟ ਕੇ ਥੱਲੇ ਡਿੱਗਦਾ ਤਾਂ ਫਟ ਜਾਂਦਾ। ਇਹਦੇ ਉੱਤੇ ਇਹਦੇ ਪਹਿਰਾ ਦੇਣ ਵਾਲੇ ਵੀ ਜੰਗਲੀ ਮੱਖੀਆਂ ਦਾ ਛੱਤਾ ਵੀ ਲੱਗਾ ਹੋਇਆ। ਆਹ ਦੇਖੋ ਕਿੰਨੀਆਂ ਥੱਲੇ ਮਰੀਆਂ ਪਈਆਂ, ਆਪੇ ਡਿੱਗ ਮਰੀ ਜਾਂਦੀਆਂ। ਇਹ ਸੀ ਤੁਹਾਨੂੰ ਦਿਖਾਲਣ ਵਾਲਾ। ਹੁਣ ਆਓ ਅੱਗੇ ਤੁਹਾਨੂੰ ਦੂਸਰੇ garden ਦਾ ਵੀ ਚੱਕਰ ਮਿਲਾਵਾਂ, ਜਿੱਥੇ ਹੋਰ ਪਲਾਂਟ ਲੱਗੇ ਹੋਏ ਆ। ਇਹ ਦੇਖੋ ਡਰੈਗਨ ਫਰੂਟ ਬਾਹਰ ਵੀ ਲਗਾਇਆ ਜੀ। ਇੱਥੇ ਮੈਂ ਇਸ ਕਰਕੇ ਲਾਇਆ ਸੀ ਵੀ ਇੱਕ ਤਾਂ ਦੇਖਣ ਨੂੰ ਬਹੁਤ ਸੋਹਣਾ ਲੱਗੂਗਾ ਜਿਸ ਵੇਲੇ ਫਰੂਟਿੰਗ ਹੋਊਗੀ, ਇਹਨੂੰ ਲਾਲ ਲਾਲ ਰੰਗ ਦੇ ਜਿੱਦਾਂ ਬਲਬ ਲੱਗੇ ਹੁੰਦੇ ਆ, ਅਤੇ ਇੱਕ ਥੋੜ੍ਹਾ ਜਿਹਾ ਖਾਣ 'ਚ ਫਰੂਟ ਵਧੀਆ ਹੋ ਜਾਂਦਾ ਜੀ। ਆਓ ਅੱਜ ਤੁਹਾਨੂੰ ਬਹੁਤ ਦੇਰ ਬਾਅਦ ਇਸ garden ਦਾ ਵੀ ਚੱਕਰ ਲਵਾਵਾਂ। ਇਹਦੇ ਵਿੱਚ ਪੁਰਾਣੇ ਡਰੈਗਨ ਫਰੂਟ ਦੇ ਪਲਾਂਟ ਲੱਗੇ ਆ, ਨਵੇਂ ਕਿੰਨੂ ਦੇ ਵੀ ਹੈ, ਮਾਲਟੇ, ਸੰਤਰੇ, ਬੇਰ ਬੇਸ਼ੁਮਾਰ। ਆਹ ਦੇਖੋ ਇਹ ਪਿੱਲਰ ਸਿਸਟਮ ਦੇ ਉੱਤੇ ਪਹਿਲਾਂ ਜਿਹੜਾ ਡਰੈਗਨ ਫਰੂਟ ਮੈਂ ਤੁਹਾਨੂੰ ਅੱਗੇ ਪਹਿਲਾਂ ਦਿਖਾਉਂਦਾ ਰਿਹਾ ਉਹ ਆ। ਇਹ ਪਾਈਨ ਦੇ ਟਰੀ, ਚੀਲ ਦੇ ਦਰਖਤ ਜਿਹਨਾਂ ਨੂੰ ਕਹਿੰਦੇ ਆਪਾਂ, ਅਤੇ avocado ਗ੍ਰਾਫਟਡ, ਇਹ ਥੱਲੇ ਇਹਨੂੰ ਸ਼ੇਡ ਕੀਤੀ ਸੀ ਵੀ ਕੋਰੇ ਨਾਲ ਨਾ ਮਰ ਜਾਏ। ਆੜੂ, ਇਹ ਬੇਰ ਦੇਖੋ ਤੁਸੀਂ, ਐਪਲ ਬੇਰ ਜਿਹਨੂੰ ਕਹਿੰਦੇ ਆ, ਇਹ ਐਪਲ ਬੇਰ ਬਹੁਤ ਫਰੂਟ ਆ। ਆਹ ਦੇਖੋ ਦੇਖੋ ਫਰੂਟ ਦੇਖੋ, ਬਹੁਤ ਮਿੱਠੇ ਬੇਰ ਹੁੰਦੇ, ਜਿੰਨਾ ਲਾਲ ਜਿਹਾ ਹੋਇਆ ਸੰਧੂਰੀ ਜਿਹਾ ਉਨਾ ਸਵਾਦ ਹੁੰਦਾ ਇੱਦਾਂ ਦਾ।
ਹੂੰ ਦੋਸਤੋ, ਇਹ ਮਾਲਟੇ ਦਾ ਬੂਟਾ ਆ। ਮਾਲਟਾ ਬਹੁਤ ਫਰੂਟਿੰਗ ਹੁੰਦੀ ਇਹਨੂੰ, ਬੜਾ ਫਲ ਆਉਂਦਾ, ਪਰ ਇਹ ਇਹਨੂੰ ਟਾਈਮ ਬਹੁਤ ਲੱਗਦਾ ਪੱਕਦੇ ਨੂੰ, ਸਾਲ ਹੀ ਲੈ ਜਾਂਦਾ ਪੱਕਦਾ ਪੱਕਦਾ, ਕਿਤੇ ਜਾ ਕੇ ਕਿੰਨੂ ਖਤਮ ਵੀ ਹੋ ਜਾਂਦਾ, ਫਿਰ ਵੀ ਇਹ ਲੱਗ ਪੱਕੀ ਜਾਂਦਾ ਆ। ਪਰ ਇਹ ਮਤਲਬ ਇਹ ਇਹਦੀ ਛਿੱਲ ਮੋਟੀ ਹੋਣ ਕਰਕੇ ਕੱਟ ਕੇ ਖਾਣਾ ਪੈਂਦਾ। ਡਿਫਰੈਂਟ ਸਵਾਦ ਹੁੰਦਾ, ਸੋਹਣਾ, ਬਹੁਤ ਵੱਖਰਾ ਹੁੰਦਾ, ਬਾਕੀ ਔਰੇਂਜ ਤੋਂ ਵੱਖਰਾ ਹੁੰਦਾ ਅਤੇ ਵਧੀਆ ਲੱਗਦਾ। ਕੱਲ੍ਹ ਘਾਹ ਦੀ ਕਟਾਈ ਕਰਾਈ ਸੀ, ਇਸ ਕਰਕੇ ਇੱਥੇ ਦਾ ਵੀਡੀਓ ਵੀ ਮੈਂ ਕਿਹਾ ਵੀ ਬਹੁਤ ਦੇਰ ਹੋ ਗਈ ਪਾਇਆ ਨਹੀਂ, ਇਸ ਵਾਰ ਇਹਦਾ ਵੀ ਵੀਡੀਓ ਬਣਾ ਲਵਾਂ, ਭਾਵੇਂ ਲੰਬੀ ਹੋ ਜਾਏ, ਮੁੜ ਕੇ ਪਤਾ ਨਹੀਂ ਫਿਰ ਕਦੋਂ ਪੈਣੀ ਆ। ਹੁਣ ਤੁਸੀਂ ਉਮੀਦ ਮੇਰੀ ਇਹ ਆ ਵੀ ਤੁਸੀਂ ਦੇਖ ਲਓਗੇ। ਆਹ ਦੇਖੋ ਕਿੰਨੂ ਨੂੰ ਵੀ ਨਵੀਂ ਫਰੂਟਿੰਗ, ਜਾਣੀ ਪਿਛਲੇ ਹਾਲੇ ਲੱਥੇ ਹੀ ਆ, ਆਹ ਦੇਖੋ ਫੁੱਲ ਆਉਣੇ ਸ਼ੁਰੂ ਹੋ ਗਏ ਆ, ਨਵਾਂ ਫੁੱਲ ਆਉਣਾ ਸ਼ੁਰੂ ਹੋ ਗਿਆ। ਹਾਲਾਂਕਿ ਸਾਡੇ ਕੋਲ ਇਸ ਵਾਰ ਇੰਨੀ ਖਾਦ ਨਹੀਂ ਪਾ ਹੋਈ, ਇਹਨਾਂ ਨੂੰ ਨਵੇਂ ਸਿਰੇ ਤੋਂ ਦੇਣੀ ਜ਼ਰੂਰੀ ਸੀ। ਹੁਣ ਐਨ ਪੀ ਕੇ ਥੋੜ੍ਹੀ ਥੋੜ੍ਹੀ ਇਹਨਾਂ ਨੂੰ ਕਰਾਂਗੇ, ਡੋਜ਼ ਦੇਵਾਂਗੇ। ਇਹ ਇਹ ਵੀ ਦੂਜੇ ਆ ਅੰਬ ਦੇ ਵਧੀਆ ਪਲਾਂਟ ਆ ਇਹ। ਇਹ ਮੈਂ ਸਾਊਥ ਤੋਂ ਔਨਲਾਈਨ ਮੰਗਾਏ ਹੋਏ ਆ। ਇਹ ਸਫੈਦਾ ਅੰਬ ਆ ਜੀ, ਇਹਨੂੰ ਇੱਕ ਵਾਰੀ ਫਲ ਲੱਗ ਵੀ ਹਟਿਆ। ਤੁਸੀਂ ਦੇਖੋ ਪਿਛਲੀ ਵਾਰੀ ਇਹਨੂੰ ਦੋ ਕੁ ਫਰੂਟ ਲੱਗੇ ਸੀ, ਚੰਗੇ ਵੱਡੇ ਐਡੇ ਕੁ ਸਾਈਜ਼ ਦੇ ਸੀਗੇ। ਇਹ ਦੇਖੋ ਪਾਈਨ ਟਰੀਜ਼। ਆ ਵੀ ਮੈਂ ਨਵਾਂ ਅੰਬ ਮੰਗਾਇਆ ਸੀ, ਇਹ ਸਾਊਥ ਤੋਂ ਹੀ। ਇਹ ਵੈਰਾਈਟੀ ਹੈਗੀ ਆ ਸ਼ਹਿਦ ਦੀ ਕੁੱਪੀ। ਇਹ ਬਚਾ ਕੇ ਰੱਖਿਆ ਕੋਰੇ ਤੋਂ, ਜੇ ਗਾਂਹ ਵੀ ਵੱਜ ਜਾਏ ਤਾਂ। ਅੰਬ ਦੀ ਇੱਕ ਬਹੁਤ ਵੱਡੀ ਕਮਜ਼ੋਰੀ ਆ, ਇਹ ਚੱਲਦਾ ਚੱਲਦਾ ਕਦੋਂ ਇਹਨੇ ਵੱਡਾ ਹੋਇਆ ਪਲਾਂਟ ਵੀ ਮਰ ਜਾਣਾ, ਇਹਦਾ ਪਤਾ ਕੁਛ ਨਹੀਂ ਲੱਗਦਾ। ਦੋਸਤੋ, ਆਹ ਪਲਾਂਟ ਜਿਹੜਾ ਨਾ ਇਹ ਅਖਰੋਟ ਦਾ ਆ। ਆਹ ਦੇਖੋ ਇਹ ਡੋਰਮੈਂਟ ਆ ਹੁਣ, ਇਹਨੂੰ ਹੁਣ ਇਹ ਪੱਤੇ ਆ ਜਾਣੇ ਆ। ਮੇਰੇ ਕੋਲ ਦੋ ਤਿੰਨ ਪਲਾਂਟ ਆ ਅਖਰੋਟ ਦੇ। ਦੇਖੋ ਇਹਨਾਂ ਨੂੰ ਵੀ ਸ਼ਾਇਦ ਫਰੂਟਿੰਗ ਆਊਗੀ, ਮੈਨੂੰ ਲੱਗਦਾ ਆ ਵੀ ਸਾਡੇ ਇਹਨੂੰ ਵੀ ਫਲ ਲੈ ਜਾਣਾ ਇਹਨਾਂ ਨੇ। ਇਹ ਜਿਹੜਾ ਪਲਾਂਟ ਹੈ ਨਾ ਦੋਸਤੋ, ਇਹ ਹੈਗਾ ਗ੍ਰੇਪ ਫਰੂਟ ਕਹਿੰਦੇ ਇਹਨੂੰ। ਇਹ ਸਿਟਰਸ ਦੀ ਇੱਕ ਵੈਰਾਈਟੀ ਆ, ਗ੍ਰੇਪ ਫਰੂਟ ਕਹਿੰਦੇ ਆ ਇਹਨੂੰ। ਉਸੇ ਸਾਈਜ਼ ਦਾ ਐਡਾ ਕੁ ਸੰਤਰੇ ਵਰਗਾ ਫਰੂਟ ਲੱਗਦਾ, ਜਦੋਂ ਕੱਟਦੇ ਤਾਂ ਬਿਲਕੁਲ ਅੰਦਰੋਂ ਰੈੱਡ ਹੁੰਦਾ ਅਤੇ ਸਵਾਦ ਇਹਦਾ ਆਪਣੀ ਕਿਸਮ ਦਾ, ਇਹਨੂੰ ਮਾੜਾ ਨਹੀਂ ਕਹਿ ਸਕਦੇ, ਸਵਾਦ ਵਧੀਆ ਆ। ਇਹ 'ਚ ਕਹਿੰਦੇ ਆ ਵੀ ਐਂਟੀ ਆਕਸੀਡੈਂਟਸ ਜ਼ਿਆਦਾ ਹੁੰਦੇ ਆ, ਐਂਟੀ ਆਕਸੀਡੈਂਟ ਜਿਹੜੇ ਆਮ ਕੰਪੈਰੀਟਿਵਲੀ ਦੂਜੇ ਸਿਟਰਸ ਫਰੂਟ ਨਾਲੋਂ ਜ਼ਿਆਦਾ ਆ। ਇਹਨੂੰ ਦੇਖੋ ਤੁਸੀਂ ਕਿੰਨਾ ਕਿੰਨਾ ਫੁੱਲ ਆਇਆ ਹਾਲੇ ਛੋਟੇ ਜਿਹੇ ਪਲਾਂਟ ਨੂੰ।
ਇਹ ਹੈਗੀ ਨਾਰੰਗੀ, ਇਹ ਐਪਲ ਦੇ ਪਲਾਂਟ ਆ ਦੋ, ਇੱਕ dorset golden, ਇੱਕ anna। ਇਹ ਕ੍ਰਾਸ ਪੋਲੀਨੇਸ਼ਨ ਲਈ ਲਾਗੇ ਲਾਗੇ ਲਾਏ ਆ। ਇਹਨਾਂ ਨੂੰ ਵੀ ਫੁੱਲ ਬਹੁਤ ਆਇਆ ਆ ਤੇ ਹੁਣ ਦੇਖੋ ਫਰੂਟਿੰਗ ਕਿੱਦਾਂ ਦੀ ਹੁੰਦੀ ਹੈ। ਆ ਜਾਂ ਪਿਛਲੀ ਵਾਰੀ ਇੱਕ ਇਹਨੂੰ ਫਲ ਫਲ ਆਇਆ ਸੀ anna ਨੂੰ, ਤੇ ਉਹ ਕਾਫੀ ਉਹਨੂੰ ਉਹ ਲਾਲਗੀ 'ਚ ਵੀ ਆ ਗਿਆ ਸੀ ਕਾਫੀ। ਆਹ ਦੇਖੋ ਆਹ ਦੇਖੋ ਡਰੈਗਨ ਫਰੂਟ ਜਿਹੜਾ ਜੈਂਬੋ ਜਿਹਨੂੰ ਕਹਿੰਦੇ ਜੈਂਬੋ ਰੈੱਡ, ਇਹ ਵਧੀਆ ਲੱਗਦਾ ਇਹਨੂੰ। ਕਾਫੀ ਫਰੂਟ ਆਇਆ ਸੀ ਪਿਛਲੀ ਵਾਰੀ, ਇਸ ਵਾਰੀ ਵੀ ਆਊਗਾ। ਫਿਰ ਮੈਂ ਉਦੋਂ ਵੇਲੇ ਤੁਹਾਨੂੰ ਵੀਡੀਓ ਬਣਾ ਕੇ ਇਹਦੀ ਨਵੀਂ ਪਾਊਂਗਾ। ਸੋ ਇਹ ਆ ਜੀ ਜਿਹੜੇ ਝਾਕੇ ਬਾਕੇ ਇਸ garden ਦੇ। ਆਹ ਦੇਖੋ ਤੁਸੀਂ ਸਿਟਰਸ ਨੂੰ ਨਵੇਂ ਨਵੇਂ ਫਲ ਆ ਰਹੇ ਆ, ਨਵੇਂ ਨਵੇਂ ਫੁੱਲ ਖਿੜੇ। ਆਹ ਫਾਲਸੇ ਦਾ ਪਲਾਂਟ ਹੈ ਜੀ, ਇਹਨੂੰ ਵੀ ਕਾਫੀ ਲੱਗਦੇ ਆ ਫਾਲਸੇ, ਪਰ ਚਿੜੀਆਂ ਚੁੜੀਆਂ ਹੀ ਖਾ ਜਾਂਦੀਆਂ, ਸਾਡੇ ਹਿੱਸੇ ਘੱਟੇ ਹੀ ਆਉਂਦੇ ਆ। ਆਹ ਦੋਸਤੋ ਮੈਂ ਜਿਹੜੀ ਤੁਹਾਨੂੰ ਇੱਕ ਹੋਰ ਦੱਸਦਾ, ਇਹ ਚੈਰੀ ਦਾ ਪਲਾਂਟ ਆ। ਇਹ ਮੈਨੂੰ ਦੋ ਸਾਲ ਪਹਿਲਾਂ ਮੈਂ ਲਾਇਆ ਸੀ। ਇਹ ਚੱਲਦਾ ਵਧੀਆ ਵਧੀਆ ਆ, ਪਰ ਜਦੋਂ ਬਹੁਤ ਗਰਮੀ ਆਉਂਦੀ ਉਸ ਵੇਲੇ ਸੁੱਕ ਜਾਂਦਾ, ਅਗਲੇ ਸਾਲ ਸੀਜ਼ਨ 'ਤੇ ਜਾ ਕੇ ਫਿਰ ਹਰਾ ਹੋ ਜਾਂਦਾ। ਅਤੇ ਅਸੀਂ ਵੀ ਇਹਨੂੰ ਛੇੜਿਆ ਨਹੀਂ ਵੀ ਚੱਲ ਇੱਦਾਂ ਹੀ ਦੇਖਦੇ ਹਾਂ, ਸ਼ਾਇਦ ਇੱਦਾਂ ਹੀ ਇਹ ਮਜ਼ਬੂਤ ਹੋ ਕੇ ਦੁਬਾ ਅਗਾਂਹ ਵੱਧ ਜਾਵੇ। ਇਹ ਚੈਰੀ ਸੀ ਜੀ। ਇਹ ਮਲਕਾ ਅੰਬ ਦੇ ਪਲਾਂਟ, ਇਹ ਡੇਜ਼ੀ। ਅਤੇ ਸੋ ਇਹ ਸੀਗੇ ਕੁਛ ਝਲਕਾਰੇ ਇਸ garden ਦੇ। ਉਮੀਦ ਆ ਤੁਹਾਨੂੰ ਪਸੰਦ ਜ਼ਰੂਰ ਆਇਆ ਹੋਊਗਾ। ਵੀਡੀਓ ਲੰਬੀ ਜ਼ਰੂਰ ਹੋ ਗਈ ਆ ਅਤੇ ਮੇਰੇ ਕੋਲ ਸ਼ਾਇਦ ਲੇਟ ਪੈਂਦੀਆਂ ਗਾ, ਤੁਸੀਂ ਇਹਨੂੰ ਜ਼ਰੂਰ ਪੂਰਾ ਦੇਖ ਲਿਓ। ਅਤੇ ਪਸੰਦ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਕੋਈ ਗੂਠਾ ਗਾਠਾ ਦੱਬ ਦਿਆ ਕਰੋ, ਜੇ ਕਿਸੇ ਮਿੱਤਰ ਸੱਜਣ ਨੂੰ ਗਾਂਹ ਫਰੂਟਾਂ ਦਾ ਸ਼ੌਕ ਆ ਤੁਹਾਡੇ ਸੱਜਣ ਮਿੱਤਰ ਨੂੰ, ਉਹਨੂੰ ਭੇਜ ਦਿਆ ਕਰੋ, ਤਾਂ ਕਿ ਕੁਛ ਨਾ ਕੁਛ ਸਾਰਿਆਂ ਦੇ ਵਿੱਚ ਉਤਸ਼ਾਹ ਪੈਦਾ ਹੋਵੇ। ਫਰੂਟ ਦੇ ਪਲਾਂਟਸ ਘਰ ਲਾ ਕੇ ਆਪਣਾ ਫਰੂਟ ਉਗਾ ਕੇ ਖਾਣ ਦਾ ਆਪਣਾ ਆਨੰਦ ਆ। ਇਹ ਆ ਵੀ ਦੋ ਤਿੰਨ ਸਾਲ ਤੁਹਾਨੂੰ ਸਿਰਫ ਥੋੜ੍ਹੀ ਜਿਹੀ ਇਹਤਿਆਤ ਰੱਖਣੀ ਪੈਂਦੀ ਆ, ਬਾਕੀ ਪਲਾਂਟਸ ਜਿੰਨੇ ਤੁਸੀਂ ਲਾਉਂਦੇ ਆ ਉਹ ਤੁਹਾਨੂੰ ਆਪਣੀ ਪੂਰੀ ਸਰਵਿਸ ਦਿੰਦੇ ਆ ਅਤੇ ਵਧੀਆ ਫਰੂਟ ਦਿੰਦੇ ਆ। ਜਿਉਂਦੇ ਵਸਦੇ ਰਹੋ, ਚੜ੍ਹਦੀਆਂ ਕਲਾ 'ਚ ਰਹੋ।
ਤੇ ਜਿਹਨੂੰ ਕਹਿੰਦੇ ਆ ਜ਼ਿੰਦਗੀ ਦਾ, ਕੁਦਰਤ ਦਾ ਆਨੰਦ ਮਾਣੋ, ਖੁਸ਼ ਰਹੋ, ਸਭ ਨੂੰ ਖੁਸ਼ ਰੱਖੋ। ਧੰਨਵਾਦ, ਬਹੁਤ ਬਹੁਤ ਧੰਨਵਾਦ।